ਤੁਸੀਂ ਇਹ ਲੜਾਈ ਲੜਨ ਦੀ ਬਜਾਏ ਤੁਸੀਂ ਅੱਗੋਂ ਇਹ ਗੱਲ ਕਹਿ ਰਹੇ ਹੋ ਕਿ ਮੈਂ ਕੀਰਤਨ ਕਰਨਾ ਛੱਡ ਦਿਆਂਗੀ, ਉਹਨਾਂ ਲੋਕਾਂ ਨੂੰ ਠੰਡ ਪੈ ਜਾਵੇ। ਬੀਬੀ ਜੀ, ਕੀਰਤਨ ਕਰਨਾ ਨਾ ਛੱਡੋ। ਕੀਰਤਨ ਦੇ ਦੌਰਾਨ ਜਿਹੜੀਆਂ ਇਹ ਹਰਕਤਾਂ ਕਰਦੇ ਹੋ ਜੋ ਲੋਕਾਂ ਨੂੰ ਨਹੀਂ ਪਸੰਦ, ਕਿਰਪਾ ਕਰਕੇ ਉਹ ਛੱਡ ਦਿਓ। ਬੇਨਤੀ ਹੈ, ਗੱਲ ਨੂੰ ਫਿਰ ਸਮਝੋ। ਹੁਣ ਮੈਂ ਬੜਾ ਹੈਰਾਨ ਹੋਇਆ, ਤੁਸੀਂ ਪਿਛਲੇ ਦਿਨਾਂ ਵਿੱਚ ਤੁਹਾਡੇ ਭਰਾ ਦੀ ਇੱਕ ਵੀਡੀਓ ਦੇਖੀ ਜਿਹਦੇ ਵਿੱਚ ਉਹ ਕਹਿੰਦਾ ਕਿ ਕੁਝ ਲੋਕ ਸਾਨੂੰ ਕਪਲ ਸਮਝਦੇ ਨੇ, ਇਸ ਕਰਕੇ ਅਸੀਂ ਇੱਥੇ ਲਿਖਾ ਲੈਣਾ ਹੈ ਬ੍ਰਦਰ, ਇੱਥੇ ਲਗਾ ਦੇਣਾ ਸਿਸਟਰ। ਜੇ ਉਹ ਤੁਹਾਨੂੰ ਭੈਣ ਜੀ ਕਹਿ ਕੇ ਗੱਲ ਕਰੇ ਤੇ ਤੁਸੀਂ ਉਹਨੂੰ ਵੀਰ ਜੀ ਕਹਿ ਕੇ ਗੱਲ ਕਰੋ ਤੇ ਲੋਕਾਂ ਨੂੰ ਕਿਵੇਂ ਭੁਲੇਖਾ ਪੈ ਸਕਦਾ ਹੈ? ਜਦੋਂ ਹਰਕਤਾਂ ਹੀ ਇਹੋ ਜਿਹੀਆਂ ਕਰਦੇ ਪਏ ਹੋ ਜਿਹਦੇ ਨਾਲ ਲੋਕਾਂ ਨੂੰ ਭੁਲੇਖਾ ਪੈ ਰਿਹਾ, ਜੇ ਲੋਕਾਂ ਨੂੰ ਭੁਲੇਖਾ ਪੈ ਰਿਹਾ ਤੇ ਤੁਸੀਂ ਉਹ ਹਰਕਤਾਂ ਛੱਡੋ, ਨਾ ਕਿ ਕੀਰਤਨ ਛੱਡੋ। ਮੇਰਾ ਮੰਨਣਾ ਇਹ ਹੈ ਵੀ ਤੁਹਾਨੂੰ ਇੱਥੇ ਕੀਰਤਨ ਦੇ ਨਾਲੋਂ ਸ਼ਾਇਦ ਵਲੋਗ ਜ਼ਿਆਦਾ ਪਸੰਦ ਨੇ, ਵੀ ਤੁਸੀਂ ਕਹਿ ਦਿੱਤਾ ਮੈਂ ਕੀਰਤਨ ਛੱਡ ਦੇਣਾ, ਤੁਸੀਂ ਇੱਕ ਵਾਰੀ ਨਹੀਂ ਕਿਹਾ ਵੀ ਮੈਂ ਵਲੋਗ ਬਣਾਉਣੇ ਛੱਡ ਦੇਣੇ ਨੇ, ਜਾਂ ਉਹ ਵਲੋਗ ਜਿਹੜੇ ਇੱਕ ਚਰਚਾ ਦਾ ਵਿਸ਼ਾ ਬਣਦੇ ਨੇ ਜਾਂ ਡਬਲ ਮੀਨਿੰਗ ਬਣਦੇ ਨੇ ਜਾਂ ਸੰਗਤਾਂ ਨੂੰ ਨਹੀਂ ਚੰਗੇ ਲੱਗਦੇ, ਮੈਂ ਉਹ ਛੱਡ ਦੇਣੇ ਨੇ। ਕਮਾਲ ਦੀ ਗੱਲ ਹੈ, ਇਹਦਾ ਅਰਥ ਹੈ ਵੀ ਕੀਰਤਨ ਛੱਡ ਦੇਣਾ। ਚਲੋ, ਮੇਰਾ ਤੇ ਮੰਨਣਾ ਇਹ ਸੀ ਵੀ ਤੁਸੀਂ ਇਹੋ ਜਿਹੀਆਂ ਭੈੜੀਆਂ ਚੀਜ਼ਾਂ, ਡਬਲ ਮੀਨਿੰਗ ਚੀਜ਼ਾਂ ਛੱਡਦੇ, ਉਹ ਜ਼ਿਆਦਾ ਵਧੀਆ ਰਹਿੰਦਾ। ਪਰ ਜੇ ਤੁਸੀਂ ਕਿਹਾ ਵੀ ਮੈਂ ਕੀਰਤਨ ਛੱਡਣਾ ਹੈ, ਮੇਰੇ ਖਿਆਲ ਦੇ ਵਿੱਚ ਕੀਰਤਨ ਨਹੀਂ ਸੀ ਛੱਡਣਾ ਚਾਹੀਦਾ, ਪਰ ਜੇ ਕੀਰਤਨ ਦੇ ਦੌਰਾਨ ਤੁਸੀਂ ਫਿਰ ਦੁਬਾਰਾ ਇਹੋ ਜਿਹੇ ਵਲੋਗ ਬਣਾਉਣੇ ਨੇ ਤੇ ਫਿਰ ਮੇਰੇ ਖਿਆਲ ਤੁਹਾਨੂੰ ਕੀਰਤਨ ਛੱਡ ਹੀ ਦੇਣਾ ਚਾਹੀਦਾ, ਤਾਂ ਕਿ ਸੰਗਤ ਦੇ ਵਿੱਚ ਕਨੈਕਟੀਵਿਟੀ ਫੈਲਦੀ ਹੈ। ਹੁਣ ਕਮਾਲ ਦੀ ਗੱਲ ਹੈ, ਤੁਹਾਡੇ ਬ੍ਰਦਰ ਦੀ ਇੱਕ ਵੀਡੀਓ ਦੇਖ ਰਿਹਾ ਸਾਂ ਜਿਹਦੇ ਵਿੱਚ ਉਹ ਤੁਹਾਨੂੰ ਇਹ ਗੱਲ ਕਹਿ ਰਿਹਾ, ਕਿਹੜਾ ਭਰਾ ਆਪਣੀ ਭੈਣ ਨੂੰ ਪੁੱਛਦਾ ਹੁੰਦਾ ਵੀ ਸ਼ਰਾਬ ਪੀ ਲੈਣੀ ਚਾਹੀਦੀ ਹੈ? ਤੁਸੀਂ ਕਿਸੇ ਜਗ੍ਹਾ ਤੋਂ ਜਾ ਰਹੇ ਹੋ, ਮੈਨੂੰ ਨਹੀਂ ਪਤਾ XYZ ਕੋਈ ਵੀ ਜਗ੍ਹਾ ਹੈ, ਹਨਾ, ਤੁਸੀਂ ਉਹਦੇ ਵਿੱਚ ਕਹਿ ਰਹੇ ਹੋ ਸਾਧ ਸੰਗਤ ਜੀ ਇੱਥੇ ਸ਼ਰਾਬ ਵੀ ਓਨੇ ਦੀ ਹੈ, ਇੱਥੇ ਪਾਣੀ ਵੀ ਓਨੇ ਦਾ ਹੈ, ਹਨਾ। ਮੰਨ ਲਓ ਤੁਸੀਂ ਸ਼ਰਾਬ ਦਾ ਨਾਂ ਨਹੀਂ ਲਿਆ, ਪਰ ਤੁਹਾਡੇ ਭਰਾ ਦੇ ਮੂੰਹੋਂ ਸ਼ਬਦ ਦਾਰੂ ਨਿਕਲਿਆ, ਹਨਾ। ਇਹ ਦੋਵੇਂ ਚੀਜ਼ਾਂ ਸਾਨੂੰ ਦੱਸੋ ਕੀ ਪੀਣਾ ਚਾਹੀਦਾ ਹੈ? ਹੱਦ ਹੋਈ ਪਈ ਹੈ। ਸੰਗਤ ਤੁਹਾਨੂੰ ਕਹੇਗੀ ਵੀ ਆਹ ਪੀ ਲਵੋ, ਤੁਸੀਂ ਸੰਗਤ ਨੂੰ ਸਗੋਂ ਦੱਸਣਾ ਵੀ ਸਾਧ ਸੰਗਤ ਜੀ ਨਹੀਂ, ਆਹ ਚੀਜ਼ਾਂ ਨਹੀਂ, ਆਹ ਚੀਜ਼ਾਂ ਗੁਰਬਾਣੀ ਦੇ ਮੁਤਾਬਕ ਇਹ ਚੀਜ਼ਾਂ ਸਾਨੂੰ ਛੱਡਣੀਆਂ ਚਾਹੀਦੀਆਂ ਨੇ। ਔਰ ਤੁਸੀਂ ਪੁੱਛ ਰਹੇ ਹੋ ਪਾਣੀ ਵੀ ਓਨੇ ਦਾ ਹੈ, ਸ਼ਰਾਬ ਵੀ ਓਨੇ ਦੀ ਹੈ, ਸਾਨੂੰ ਕੀ ਪੀਣਾ ਚਾਹੀਦਾ ਹੈ? ਤੇ ਤੁਹਾਡਾ ਭਰਾ ਡਿਊਟੀ ਫ੍ਰੀ ਤੋਂ ਦਾਰੂ ਪੀ ਲੈਣੀ ਚਾਹੀਦੀ ਹੈ। ਹੱਦ ਹੋਈ ਪਈ ਹੈ, ਕੋਈ ਭਰਾ ਆਪਣੀ ਭੈਣ ਨੂੰ ਕਹਿੰਦਾ ਵੀ ਦਾਰੂ ਪੀ ਲੈਣੀ ਚਾਹੀਦੀ ਹੈ? ਔਰ ਕੀਰਤਨ ਕਰਨ ਤੁਸੀਂ ਜਾ ਰਹੇ ਹੋ ਤੇ ਵਲੌਗ ਇਹੋ ਜਿਹੇ ਬਣਾ ਰਹੇ ਹੋ, ਸੰਗਤ ਤੇ ਤੁਹਾਡਾ ਕੀ ਪ੍ਰਭਾਵ ਪੈਂਦਾ ਹੋਵੇਗਾ? ਹੁਣ ਮੰਨ ਲਓ ਮੈਨੂੰ ਕਿਸੇ ਨੇ ਸੱਦਿਆ ਪਰਦੇਸ ਕੀਰਤਨ ਦੇ ਉੱਪਰ, ਮੈਂ ਕਿਸੇ ਏਅਰਪੋਰਟ ਦੇ ਉੱਪਰ ਆ ਤੇ ਮੈਂ ਵੀਡੀਓ ਬਣਾਉਣਾ ਵਾਂ, ਸਾਧ ਸੰਗਤ ਜੀ ਮੈਨੂੰ ਦੱਸੋ ਇਹ ਤੇ ਸ਼ਰਾਬ ਵੀ ਓਨੇ ਦੀ ਹੈ, ਪਾਣੀ ਵੀ ਓਨੇ ਦਾ ਹੈ, ਦੱਸੋ ਮੈਨੂੰ ਕੀ ਪੀਣਾ ਚਾਹੀਦਾ ਹੈ, ਮੈਨੂੰ ਦਾਰੂ ਪੀ ਲੈਣੀ ਚਾਹੀਦੀ ਹੈ? ਤੇ ਮੇਰੇ ਖਿਆਲ ਦੇ ਵਿੱਚ ਜਿਨ੍ਹਾਂ ਨੇ ਉਗਰਾਹੀ ਕਰਕੇ ਮੈਨੂੰ ਸੱਦਿਆ ਹੋਵੇਗਾ, ਲੱਖ ਲਾਹਨਤਾਂ ਲੋਕ ਉਹਨਾਂ ਦੇ ਪਾਉਣਗੇ ਵੀ ਇਹੋ ਜਿਹੇ ਕੰਜਰ ਨੂੰ ਸੱਦਦੇ ਪਏ ਹੋ, ਜਿਹੜਾ ਉੱਥੇ ਡਿਊਟੀ ਫ੍ਰੀ ਦੇ ਕੋਲ ਮਾੜਾ ਜਿਹਾ ਲੰਘਦਾ ਹੋਇਆ, ਇਹਦੀ ਜ਼ਬਾਨ ਦੇ ਵਿੱਚੋਂ ਇਹੋ ਜਿਹੀਆਂ ਗੱਲਾਂ ਨਿਕਲਦੀਆਂ ਪਈਆਂ ਤੇ ਜ਼ਬਾਨ ਦੇ ਵਿੱਚੋਂ ਪਾਣੀ ਟਪਕਦਾ ਪਿਆ, ਇਹੋ ਜਿਹੇ ਕੰਜਰ ਨੂੰ ਸੱਦੋਗੇ, ਇਹ ਸਾਡੇ ਕੋਲ ਸਿੱਖੀ ਦਾ ਪ੍ਰਚਾਰ ਕਰੇਗਾ? ਲੋਕ ਮੈਨੂੰ ਲਾਹਨਤਾਂ ਪਾਉਣਗੇ, ਜਿਹੜੇ ਮੈਨੂੰ ਸੱਦ ਰਹੇ ਨੇ ਉਹਨਾਂ ਨੂੰ ਵੀ ਲਾਹਨਤਾਂ ਪਾਉਣਗੇ। ਸੋ ਇਸ ਕਰਕੇ ਬੇਨਤੀ ਹੈ, ਆਪਣੇ ਤੌਰ ਤਰੀਕੇ ਬਦਲੋ ਤੇ ਲੜਾਈ ਜਿਹੜੀ ਹੈ, ਲੜਾਈ ਲੜਨੀ ਚਾਹੀਦੀ ਹੈ, ਨਾ ਕਿ ਉੱਥੇ ਇਹ ਕਹਿਣਾ ਚਾਹੀਦਾ ਵੀ ਸਾਡੀ ਆਹ ਵੀ ਵੀਡੀਓ ਆ ਸਕਦੀ ਹੈ, ਸਾਡੀ ਆਹ ਵੀ ਕੱਲ੍ਹ ਨੂੰ ਵੀਡੀਓ ਆ ਸਕਦੀ ਹੈ। ਮੈਂ ਕਿਸੇ ਚੈਨਲ ਦੇ ਉੱਪਰ ਦੇਖ ਰਿਹਾ ਸੀ bib prabhleen kaur ਦਿੱਲੀ ਵਾਲਿਆਂ ਦੀ ਇੱਕ ਵੀਡੀਓ। bib prabhleen kaur ਉਹ ਹੈ ਜਿਹਦਾ ਪਿਛਲੇ ਦਿਨਾਂ ਦੇ ਵਿੱਚ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ ਬੰਗਲਾ ਸਾਹਿਬ ਵਾਲਿਆਂ ਨਾਲ ਕੋਈ ਕਿਸੇ ਗੱਲ ਤੋਂ ਲੈ ਕੇ ਵਿਵਾਦ ਚੱਲਦਾ ਪਿਆ।
ਮੈਂ ਹੁਣੇ ਉਸ ਦੀ ਵੀਡੀਓ ਦੇਖ ਰਿਹਾ ਸਾਂ ਜਿਹਦੇ ਵਿੱਚ ਉਹ ਬੀਬੀ ਇਹ ਗੱਲ ਕਹਿ ਰਹੀ ਹੈ ਕਿ ਮੇਰੀ ਕਿਸੇ ਨੇ AI ਦੇ ਨਾਲ ਕੋਈ ਵੀਡੀਓ ਬਣਾ ਦਿੱਤੀ, ਇਹ ਇਹਨਾਂ ਨੀਚ ਹਰਕਤਾਂ ਤੇ ਉਤਰ ਆਏ ਨੇ, ਇਹ ਕੱਲ ਨੂੰ ਸਾਡੀ ਕਿਸੇ ਨਾਲ ਕਿਸ ਕਰਦੇ ਵੀ ਵੀਡੀਓ ਬਣਾ ਸਕਦੇ ਨੇ, ਮੈਨੂੰ ਹੈਰਾਨਗੀ ਨਹੀਂ ਹੋਵੇਗੀ। ਮੇਰੀ ਕੋਈ ਨਿਊਡ ਜਿਹੜੀ ਹੈ ਉਹ ਵੀ ਇਸ ਤਰੀਕੇ ਨਾਲ ਬਣਾ ਸਕਦੇ ਨੇ, ਮੈਨੂੰ ਕੋਈ ਹੈਰਾਨਗੀ ਨਹੀਂ ਹੋਵੇਗੀ, ਕਿਉਂਕਿ ਇਹ ਨੀਚ ਹਰਕਤਾਂ ਦੇ ਉੱਪਰ ਆਏ ਨੇ। ਮੇਰਾ ਬੀਬੀ ਦੇ ਉੱਪਰ ਇੱਕ ਸਵਾਲ ਹੈ। ਬੀਬੀ ਜੀ, ਸਵਾਲ ਮਨ ਦੇ ਵਿੱਚ ਥੋੜਾ ਜਿਹਾ ਵਿਚਾਰਿਆ ਜੇ। ਤੁਸੀਂ ਕਿਹਾ ਵੀ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਨੇ ਰਾਤ 10 ਵਜੇ ਤੋਂ ਬਾਅਦ ਮੈਨੂੰ ਕਾਲ ਕੀਤੀ। ਇਹਨਾਂ ਨੇ ਕਿਉਂ ਕਾਲ ਕੀਤੀ? ਇਹਨਾਂ ਦਾ ਕੀ ਫਰਜ਼ ਬਣਦਾ ਸੀ? ਪਹਿਲੀ ਗੱਲ ਤੇ ਇਹ ਆ ਵੀ 10 ਵਜੇ ਤੋਂ ਬਾਅਦ ਕੋਈ ਕਾਲ ਨਹੀਂ ਆਈ। 8:30 ਵਜੇ ਤੋਂ ਬਾਅਦ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਦੀ ਕੋਈ ਵੀ ਕਾਲ ਤੁਹਾਨੂੰ ਨਹੀਂ ਆਈ, ਤੁਹਾਡੇ ਰਿਕਾਰਡ ਦੇ ਮੁਤਾਬਕ ਜਿਹੜੇ ਤੁਸੀਂ ਮੈਨੂੰ ਭੇਜੇ ਨੇ, ਹੈਨਾ? ਤੁਸੀਂ ਉਸ ਤੋਂ ਬਾਅਦ ਕਾਲ ਕੀਤੀ। ਜੇ ਤੁਸੀਂ ਕਾਲ ਕੀਤੀ ਹੈ, 15 ਮਿੰਟ ਤੁਹਾਡੀ ਗੱਲਬਾਤ ਚੱਲੀ ਹੈ ਤੇ ਤੁਸੀਂ ਕਹਿ ਦਿੱਤਾ ਕਿ ਮੈਨੂੰ ਧਮਕੀਆਂ ਦਿੱਤੀਆਂ ਗਈਆਂ। ਜਦੋਂ ਤੁਹਾਨੂੰ ਧਮਕਾ ਰਹੇ ਸੀ, ਤੁਸੀਂ ਨਾਲ ਦੀ ਨਾਲ, ਤੁਹਾਡੇ ਲਾਗੇ ਇੰਨੇ ਜਣੇ ਹੁੰਦੇ ਨੇ ਵੀ ਭਾਈ ਵੀਡੀਓ ਬਣਾਓ, ਮੈਨੂੰ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਦਾ ਫੋਨ ਆਇਆ, ਮੈਨੂੰ ਧਮਕਾ ਰਹੇ ਨੇ। ਗੱਲ ਸਮਝ ਵਿੱਚ ਆਉਂਦੀ, ਲੋਕਾਂ ਤੱਕ ਗੱਲ ਜਾਂਦੀ। ਤੁਸੀਂ ਕਿਹਾ ਵੀ ਮੈਂ ਉਸ ਰਿਕਾਰਡਿੰਗ ਨੂੰ ਪ੍ਰਾਪਤ ਕਰਨ ਦੇ ਲਈ ਮੈਂ ਸਾਈਬਰ ਕ੍ਰਾਈਮ ਦੇ ਵਿੱਚ ਵੀ ਗਈ ਹਾਂ, ਮੈਂ ਥਾਣੇ ਵੀ ਰਿਪੋਰਟ ਕੀਤੀ ਹੈ, ਮੈਂ ਇੱਥੋਂ ਤੱਕ ਵੀ ਭੱਜੀ ਹਾਂ। ਸਵਾਲ ਪੈਦਾ ਹੋ ਗਿਆ ਵੀ ਰਿਕਾਰਡਿੰਗ ਜਿਹਦੇ ਵਿੱਚ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਨੇ ਬੀਬੀ ਜੀ ਤੁਹਾਨੂੰ ਧਮਕਾਇਆ, ਅਜੇ ਤੱਕ ਤੁਸੀਂ ਉਹ ਆਡੀਓ ਨਹੀਂ ਦੇ ਸਕੇ, ਅਜੇ ਤੱਕ ਤੁਸੀਂ ਉਹ ਧਮਕੀਆਂ ਲੋਕਾਂ ਨੂੰ ਪ੍ਰੋਵਾਈਡ ਨਹੀਂ ਕਰਵਾ ਸਕੇ ਵੀ ਆਹ ਮੈਨੂੰ ਧਮਕੀਆਂ ਦਿੱਤੀਆਂ ਗਈਆਂ, ਆਹ ਚੱਕੋ ਜੀ, ਆਹ ਸਬੂਤ ਹੈ, ਹੈਨਾ? ਪਰ ਹੈਰਾਨਗੀ ਦੀ ਗੱਲ ਇਹ ਹੈ, ਤੁਸੀਂ ਕਿਹਾ ਵੀ ਮੈਂ ਸਾਰੇ ਪਾਸੇ ਗਈ, ਹੁਣ ਕਿਸੇ ਨੇ ਤੁਹਾਡੀ AI ਦੇ ਨਾਲ ਵੀਡੀਓ ਬਣਾ ਦਿੱਤੀ, ਤੁਹਾਡੇ ਦੱਸਣ ਦੇ ਮੁਤਾਬਕ, ਮੈਂ ਦਾਅਵਾ ਨਹੀਂ ਕਰਦਾ ਵੀ ਉਹ ਸੱਚੀ ਹੈ, ਝੂਠੀ ਹੈ, AI ਨਾਲ ਬਣੀ ਹੈ, ਕਿਵੇਂ ਬਣੀ ਹੈ, ਪਰ ਫਿਰ ਵੀ ਤੁਸੀਂ ਗੱਲ ਕੀਤੀ ਹੈ। ਹੁਣ ਕਿਉਂ ਨਹੀਂ ਤੁਸੀਂ ਜਾਂਦੇ ਜੀ ਸਾਈਬਰ ਕ੍ਰਾਈਮ ਦੇ ਵਿੱਚ? ਹੁਣ ਕਿਉਂ ਨਹੀਂ ਜਾਂਦੇ ਤੁਸੀਂ ਪੁਲਿਸ ਸਟੇਸ਼ਨ ਦੇ ਵਿੱਚ? ਹੁਣ ਉਹਨਾਂ ਲੋਕਾਂ ਤੇ ਕਾਰਵਾਈਆਂ ਕਿਉਂ ਨਹੀਂ ਕਰਵਾਉਂਦੇ ਜਿਨ੍ਹਾਂ ਨੇ ਤੁਹਾਡੀਆਂ ਇਹੋ ਜਿਹੀਆਂ ਵੀਡੀਓ ਬਣਵਾਈਆਂ ਨੇ? ਸਗੋਂ ਤੁਸੀਂ ਅੱਗੋਂ ਕਹਿ ਰਹੇ ਹੋ ਵੀ ਮੇਰੀ ਕੱਲ ਨੂੰ ਕੋਈ ਨਿਊਡ ਵੀ ਬਣਾ ਸਕਦੇ ਨੇ, ਮੇਰੀ ਕਿਸ ਕਰਦੀ ਵੀ ਬਣਾ ਸਕਦੇ ਨੇ। ਹੱਦ ਹੋਈ ਪਈ ਹੈ। ਤੁਸੀਂ ਆਪਣੇ ਆਪ ਹੀ ਉਹਨਾਂ ਲੋਕਾਂ ਨੂੰ ਇਹ ਮੌਕਾ ਦੇ ਰਹੇ ਹੋ ਵੀ ਤੁਸੀਂ ਇਹੋ ਜਿਹੇ ਵੀਡੀਓ ਹੋਰ ਬਣਾਓ। ਰਹੀ ਗੱਲ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਦੀ, ਗਿਆਨੀ ਰਣਜੀਤ ਸਿੰਘ ਨੇ ਤੁਹਾਨੂੰ ਧਮਕਾਇਆ, ਅਜੇ ਤੱਕ ਤੁਸੀਂ ਕੁਝ ਵੀ ਪ੍ਰੋਵਾਈਡ ਨਹੀਂ ਕਰਵਾ ਸਕੇ। ਔਰ ਕਮਾਲ ਦੀ ਗੱਲ ਕੀ ਹੈ, ਉਹ ਅੱਜ ਵੀ ਤੁਹਾਨੂੰ ਧੀ ਕਹਿ ਕੇ ਗੱਲਬਾਤ ਕਰਦਾ ਪਿਆ, ਉਹ ਬੇਟਾ ਕਹਿ ਕੇ ਗੱਲਬਾਤ ਕਰਦਾ ਪਿਆ। ਜੇ ਮੀਡੀਆ ਵਾਲੇ ਪੁੱਛਦੇ ਨੇ ਤੇ ਉਹ ਕਿਤੇ ਕਹਿ ਰਿਹਾ ਵੀ ਮੈਂ ਇਸ ਚੀਜ਼ ਦਾ ਕੋਈ ਜਵਾਬ ਨਹੀਂ ਦੇਣਾ, ਜੇ ਇਹਨਾਂ ਕੋਲ ਕੋਈ ਚੀਜ਼ ਹੈ ਤੇ ਲੋਕਾਂ ਦੇ ਅੱਗੇ ਰੱਖ ਦੇਣ, ਆਪੇ ਲੋਕੀ ਫੈਸਲਾ ਕਰ ਲੈਣਗੇ। ਔਰ ਤੁਸੀਂ ਕਿਤੇ ਸ਼ਬਦ ਵਰਤਦੇ ਪਏ ਹੋ, ਕਰੈਕਟਰਲੈਸ ਲੋਕਾਂ ਨਾਲ ਸਾਡਾ ਵਾਹ ਪੈ ਗਿਆ। ਕਿਹਨੂੰ ਕਰੈਕਟਰਲੈਸ ਕਹਿ ਰਹੇ ਹੋ? ਵਲੌਗ ਤੁਹਾਡੇ ਨੇ, ਵਲੌਗ ਤੁਸੀਂ ਬਣਾਏ ਨੇ ਤੇ ਕਰੈਕਟਰਲੈਸ ਲੋਕ ਹੋ ਗਏ।